ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਵੱਲੋਂ ਧੂਰੀ ਬਾਰ ਐਸੋਸੀਏਸ਼ਨ ਵਿੱਚ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹਨਾਂ ਨੇ ਸੰਗਰੂਰ ਸੀਟ ਲਈ ਕਦੇ ਅਪਲਾਈ ਨਹੀਂ ਕੀਤਾ ਸੀ, ਪਰ ਪਾਰਟੀ ਨੇ ਉਹਨਾਂ ਦੀ ਪਰਫਾਰਮੈਂਸ ਦੇਖਦੇ ਹੋਏ ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦਿੱਤੀ ਹੈ। ਇਸੇ ਤਰ੍ਹਾਂ ਹੀ ਹਾਲ ਹੀ ਵਿੱਚ ਦਿੱਤੀਆਂ ਟਿਕਟਾਂ ਵਿੱਚ ਵਿਜੇਂਦਰ ਸਿੰਗਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਤੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਲੁਧਿਆਣਾ ਤੋਂ ਟਿਕਟ ਦੇ ਕੇ ਨਿਵਾਜਿਆ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰ ਆਪਣੀ ਚੰਗੀ ਪਰਫਾਰਮੈਂਸ ਦੇਣਗੇ। ਦਲਬੀਰ ਸਿੰਘ ਗੋਲਡੀ ਦੀ ਨਾਰਾਜ਼ਗੀ ਬਾਰੇ ਅਤੇ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਪੋਸਟਾਂ ਬਾਰੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹ ਸਵੇਰ ਤੋਂ ਹੀ ਦਲਬੀਰ ਸਿੰਘ ਗੋਲਡੀ ਦਾ ਨੰਬਰ ਟਰਾਈ ਕਰ ਰਹੇ ਹਨ, ਜੋ ਕਿ ਸਵਿਚ ਆਫ ਆ ਰਿਹਾ ਹੈ ਅਤੇ ਉਹਨਾਂ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਹੁਣ ਉਹ ਧੂਰੀ ਫੇਰੀ ਦੌਰਾਨ ਜੇਕਰ ਦਲਬੀਰ ਸਿੰਘ ਗੋਲਡੀ ਆਪਣੇ ਘਰ ਹਨ ਤਾਂ ਉਹ ਉਹਨਾਂ ਨੂੰ ਮਿਲ ਕੇ ਜਾਣਗੇ। ਉਹਨਾਂ ਨਾਲ ਹੀ ਸਪਸ਼ਟ ਕਰ ਦਿੱਤਾ ਕਿ ਹਰ ਇੱਕ ਵਿਅਕਤੀ ਦੀ ਅਹਿਮੀਅਤ ਪਾਰਟੀ ਨਾਲ ਹੀ ਹੁੰਦੀ ਹੈ।
ਕਿ ਮੈਂ ਆਪਣੇ ਮੁਤਲਕ ਤਾਂ ਸਿਰਫ ਇਹ ਕਹੂੰਗਾ ਕਿ ਮੈਂ ਸੰਗਰੂਰ ਦੀ ਟਿਕਟ ਨਹੀਂ ਮੰਗੀ ਸੀਗੀ। ਪਾਰਟੀ ਨੇ ਪਿਛਲੇ ਮੈਨੂੰ ਲੱਗਦਾ ਕਾਫੀ ਅਰਸੇ ਤੋਂ ਮੇਰੀ ਐਕਟੀਵਿਟੀ ਵਾਚ ਕਰਦੇ ਸੀਗੇ ਔਰ ਜੋ ਕੁਝ ਮੇਰੇ ਨਾਲ ਵਿਕਟਮਾਈਜੇਸ਼ਨ ਹੋਈ, ਝੂਠੇ ਪਰਚੇ ਹੋਏ, ਜੇਲ੍ਹ ਸੁੱਟੇ ਗਏ, ਕਿਤੇ ਨਾ ਕਿਤੇ ਹੋਰਨਾਂ ਕਾਰਨਾਂ ਕਰਕੇ ਮੇਰੀ ਜਿਹੜੀ ਪਰਫਾਰਮੈਂਸ ਆ ਵਿਧਾਨ ਸਭਾ ਦੇ ਅੰਦਰ ਬਾਹਰ, ਇਹਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੂੰ ਕੌਨਫੀਡੈਂਸ ਸੀਗਾ ਕਿ ਸੰਗਰੂਰ, ਕਿਉਂਕਿ ਇਹ ਕਲੇਮ ਕਰਦੇ ਨੇ ਕਿ ਸਾਡੀ ਰਾਜਧਾਨੀ ਆ, ਉੱਥੇ ਉਹਨਾਂ ਨੂੰ ਲੱਗਦਾ ਸੀਗਾ ਕਿ ਖੈਰੇ ਨੂੰ ਲੜਾਇਆ ਜਾਵੇ, ਤਾਂ ਕਰਕੇ ਮੈਂ ਲੜਾਈ ਲੜਨ ਆਇਆ ਇੱਥੇ। ਔਰ ਦੂਸਰੇ ਜਿਹੜੇ ਭੇਜਣੇ ਨੇ, ਐਂ ਲੱਗ ਰਿਹਾ ਵਾ ਕਿ ਪਾਰਟੀ ਚਾਹੁੰਦੀ ਆ ਕਿ ਜਿਹੜੇ ਸੀਨੀਅਰ ਬਣੇ ਹੋਏ ਨੇ ਪਾਰਟੀ ਦੇ ਵਿੱਚ, ਜਿਨ੍ਹਾਂ ਨੂੰ ਨਵਾਜਿਆ ਗਿਆ ਪਹਿਲਾਂ, ਮੌਕੇ ਦਿੱਤੇ ਗਏ, ਚਾਹੇ ਉਹ ਪੀਸੀਸੀ ਪ੍ਰੈਜ਼ੀਡੈਂਟ ਹੈ, ਚਾਹੇ ਕੋਈ ਫਾਰਮਰ ਮਿਨਿਸਟਰ ਹੈ, ਉਹਨਾਂ ਲੋਕਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਤੁਸੀਂ ਦੇਖ ਲਿਆ ਕਿ ਸੁਖਜਿੰਦਰ ਸਿੰਘ ਰੰਧਾਵਾ ਸਾਡੇ ਬੜੇ ਯੋਗ ਉਮੀਦਵਾਰ ਨੇ ਗੁਰਦਾਸਪੁਰ ਤੋਂ, ਵਿਜੇਂਦਰ ਸਿੰਗਲਾ ਨੂੰ ਅਨੰਦਪੁਰ ਸਾਹਿਬ, ਉਹਨਾਂ ਦਾ ਇੱਕ ਟਰੈਕ ਰਿਕਾਰਡ ਹੈ ਸੰਗਰੂਰ ਦੇ ਵਿੱਚ, ਬੜੇ ਅੱਛੇ ਪ੍ਰੋਜੈਕਟਸ ਉਹਨਾਂ ਨੇ ਅਪਰੂਵ ਕਰਾਏ, ਕੰਮ ਕੀਤਾ। ਲਾਈਕਵਾਈਜ਼ ਰਾਜਾ ਵੜਿੰਗ ਜੀ, ਉਹਨਾਂ ਨੂੰ ਲੁਧਿਆਣੇ ਦਿੱਤੀ ਗਈ ਜ਼ਿੰਮੇਵਾਰੀ। ਸੋ I am quite sure ਕਿ ਕਾਂਗਰਸ ਇਸ ਮਲਟੀ ਕਾਰਨਰ ਕੰਟੈਸਟ ਵਿੱਚ ਅੱਛੀ ਪਰਫਾਰਮੈਂਸ ਦੇਗਾ।
ਦਲਬੀਰ ਸਿੰਘ ਗੋਲਡੀ ਦੇ ਵੱਲੋਂ ਰਾਹ ਬਦਲਣ ਦਾ ਜਿਹੜੀ ਹੈਗੀ ਆ ਪੋਸਟ ਪਾਈ ਗਈ ਹੈ ਕਿ ਹੁਣ ਮੈਂ ਰਾਹ ਬਦਲੂੰਗਾ, ਉਹਦੇ ਬਾਰੇ ਕੀ ਕਹੋਗੇ?
ਮੈਂ ਆਪ ਖੁਦ ਤਾਂ ਨਹੀਂ ਦੇਖ ਸਕਿਆ, ਪਰ ਕਿ ਮੈਨੂੰ ਵੀ ਤੁਹਾਡੇ ਵਾਂਗੂ ਪਤਾ ਲੱਗਿਆ। ਮੈਨੂੰ ਲੱਗਦਾ ਵਾ ਕਿ ਜਿੱਦਾਂ ਮੈਂ ਉਦੋਂ ਉਹਨਾਂ ਦੇ ਘਰ ਕਿਹਾ ਸੀਗਾ ਕਿ ਗੋਲਡੀ ਬੇਸਿਕਲੀ ਇੱਕ ਇਮੋਸ਼ਨਲ ਵਿਅਕਤੀ ਹੈ। ਇਸ ਤਰ੍ਹਾਂ ਦੀਆਂ ਪੋਸਟਾਂ ਕਈ ਵਾਰ ਉਹਨਾਂ ਦੇ ਪਹਿਲਾਂ ਵੀ ਪੇਜਸ ਉੱਤੇ ਸ਼ੇਅਰ ਹੋਈਆਂ ਹੋਣਗੀਆਂ। ਬਾਕੀ ਮੈਂ ਉਹਨਾਂ ਦੇ ਨਾਲ ਇਨ ਟੱਚ ਹੈਗਾ ਵਾਂ। ਮੈਂ ਦੇਖਦਾ ਕਿ ਮੈਂ ਇਸ ਮੀਟਿੰਗ ਤੋਂ ਬਾਅਦ ਵੀ ਅਗਰ ਉਹ ਘਰੇ ਅਵੇਲੇਬਲ ਹੋਏ ਤਾਂ ਮੈਂ ਉੱਥੇ ਜਾਣ ਦਾ ਪ੍ਰੋਗਰਾਮ ਲਿਖਿਆ।
ਉਹਨਾਂ ਦਾ ਫੋਨ ਵੀ ਸਵਿਚ ਆਫ ਆ ਰਿਹਾ ਤੇ ਧੂਰੀ ਦੇ ਇਸ ਪ੍ਰੋਗਰਾਮ 'ਚ ਵੀ ਉਹ ਗੈਰ ਹਾਜ਼ਰ ਨੇ।
ਇਹ ਪ੍ਰੋਗਰਾਮ ਤਾਂ ਸਾਡਾ ਕੱਲ੍ਹ ਹੀ ਕੁਦਰਤੀ ਸਡਨਲੀ ਬਣਿਆ ਔਰ ਜਿੱਦਾਂ ਤੁਸੀਂ ਕਿਹਾ ਕਿ ਫੋਨ ਉਹਨਾਂ ਦਾ ਵੀ, ਮੈਨੂੰ ਵੀ ਕੱਲ੍ਹ ਦਾ ਫੋਨ ਉਹਨਾਂ ਦਾ ਮਿਲ ਨਹੀਂ ਰਿਹਾ, ਮੈਂ ਕਦੇ ਝੂਠ ਨਹੀਂ ਬੋਲਿਆ। ਹੁਣ ਕਿਹੜੇ ਕਾਰਨਾਂ ਕਰਕੇ, ਕਈ ਵਾਰੀ ਬੰਦਾ ਅਨਵੈਲ ਹੁੰਦਾ, ਕੋਈ ਘਰੇਲੂ ਹਾਲਾਤ ਹੁੰਦੇ, ਜੇ ਕੋਈ ਗੱਲ ਇਸ ਤਰ੍ਹਾਂ ਦੀ ਨੈਗੇਟਿਵ ਪੋਜ਼ਿਟਿਵ, ਉਹ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ, ਉਹ ਕਿਹੜੀ
ਪਰ ਜਾਣਕਾਰੀ
ਆਮ ਆਦਮੀ ਪਾਰਟੀ 'ਚ ਜਾਣ ਦੀਆਂ।
ਲੁਕੀ ਰਹਿਣੀ ਕੋਈ।
ਨਿਕਲ ਕੇ ਆ ਰਹੀ ਹੈ ਵੀ ਆਮ ਆਦਮੀ ਚ ਕਿਤੇ ਨਾ ਕਿਤੇ ਸ਼ਾਮਲ ਹੋ ਰਹੇ ਨੇ, ਜਾਣਕਾਰੀ
ਦੇਖੋ, ਗੋਲਡੀ ਨੂੰ ਕਾਂਗਰਸ ਨੇ ਬੜੇ ਸਮੇਂ ਸਿਰ ਐਮਐਲਏ ਬਣਾ ਕੇ ਉਤਾਰਿਆ ਵਾ। He has been rewarded very adequately for his by the Congress party ਔਰ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ ਕਾਂਗਰਸ ਤੇ ਕਾਂਗਰਸ ਪ੍ਰਤੀ ਵਫਾਦਾਰੀ ਦਾ ਰਿਹਾ ਵਾ। ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ। It will be a blunder. ਮੇਰਾ ਨਹੀਂ ਖਿਆਲ ਕਰਨਗੇ। ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸਵੇਰ ਦਾ, ਅੱਜ ਦਾ। ਤਾਂ ਮੇਰਾ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਇੱਕ ਵੱਡਾ ਪੋਲੀਟੀਕਲ ਬਲੰਡਰ ਹੋਵੇਗਾ।
ਲੱਗਦਾ ਜੇ ਸੰਗਰੂਰ ਵੱਡਾ ਝਟਕਾ, ਕਿਉਂਕਿ ਦੋ ਫਾੜ ਹੋਏ ਨੇ।
ਲੱਗਦਾ ਵੀ ਜੇ ਜਾਂਦੇ ਨੇ ਤਾਂ ਵੱਡਾ ਝਟਕਾ ਲੱਗੂਗਾ ਕਾਂਗਰਸ ਨੂੰ।
ਇਹ ਤਾਂ ਹੁਣ ਜਦੋਂ ਜਾਣਗੇ ਫਿਰ ਹੀ ਦੱਸੂਗਾ। ਇੱਕ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਵਿਅਕਤੀ ਕੋਈ ਵਿਸ਼ੇਸ਼ ਨਹੀਂ ਹੈ ਸਿਸਟਮ ਦੇ ਵਿੱਚ। ਗਲਤਫਹਿਮੀ ਹੁੰਦੀ, ਮੈਨੂੰ ਵੀ ਆਪਣੇ ਆਪ ਬਾਰੇ ਗਲਤਫਹਿਮੀ ਹੋ ਸਕਦੀ ਹੈ। ਤੁਸੀਂ ਦੇਖਿਆ ਕਿੰਨੀਆਂ ਡਿਫੈਕਸ਼ਨਸ ਹੋਈਆਂ ਨੇ, ਪੱਤਾ ਵੀ ਨਹੀਂ ਹਿੱਲਿਆ ਪੰਜਾਬ ਦਾ। ਕਾਂਗਰਸ ਨੂੰ ਕਿੰਨੇ ਬੰਦੇ ਛੱਡ ਕੇ ਗਏ ਨੇ ਪਿਛਲੇ ਦਿਨਾਂ ਦੇ ਵਿੱਚ, ਔਰ ਸਾਰੇ ਜ਼ਿਆਦਾ ਵਿਅਕਤੀ ਬੀਜੇਪੀ ਵੱਲ ਨੂੰ ਜਦ ਤੇ ਬੀਜੇਪੀ ਅੱਜ ਵੀ ਕਿਸੇ ਇੱਕ ਪਾਰਲੀਮੈਂਟ ਸੀਟ ਨੂੰ ਵਿਨਿੰਗ ਕਪੈਸਿਟੀ ਵਿੱਚ ਹੈ ਨਹੀਂ ਕਿਤੇ। What is the difference then? ਤੇ ਤੁਸੀਂ ਏਡੇ ਵੱਡੇ ਬੰਦੇ ਲਿਜਾ ਕਾਹਦੇ ਲਈ ਰਹੇ ਹੋ ਜੇ ਤੁਸੀਂ ਇੱਕ ਪਾਰਲੀਮੈਂਟ ਸੀਟ ਵੀ ਨਹੀਂ ਜਿੱਤਣ ਦੀ ਕਪੈਸਿਟੀ ਰੱਖਦੇ? ਮੇਰਾ ਮੰਨਣਾ ਕਿ ਡਿਫੈਕਸ਼ਨ ਵਿਦਆਊਟ ਅ ਕਾਜ਼ ਜਿਹੜੀ ਆ, ਉਹ ਬੜੀ ਇੱਕ ਮਾੜਾ ਪ੍ਰੈਸੀਡੈਂਟ ਸੈੱਟ ਕਰਦੀ। ਅੱਜ ਵਕੀਲ ਸਾਹਿਬ ਨੇ ਬੋਲਦੇ ਇੱਥੇ ਕਿਹਾ, ਕੌਸ਼ਲ ਸਾਹਿਬ ਖੜੇ ਨੇ, ਇਹਨਾਂ ਨੇ ਕਿਹਾ ਕਿ ਲੋਕਾਂ ਨੂੰ ਇੰਟਰਸਟ ਹੀ ਉੱਡ ਗਿਆ ਵਾ ਡੈਮੋਕ੍ਰੇਸੀ 'ਚ। ਆ ਜਿਹੜੇ ਪਹਿਲੇ ਦੋ ਫੇਸਾਂ ਵਿੱਚ ਪੋਲਿੰਗ ਪਰਸੈਂਟੇਜ ਬੜੀ ਲੋ ਹੋਈ ਆ, ਇਸੇ ਕਰਕੇ ਲੋ ਹੋ ਰਹੀ ਹੈ। ਲੋਕਾਂ ਨੂੰ ਇਸ ਸਿਸਟਮ ਦੇ ਵਿੱਚ ਯਕੀਨ ਉੱਡ ਰਿਹਾ, ਪੋਲੀਟੀਕਲ ਲੀਡਰਾਂ ਦੇ ਯਕੀਨ ਉੱਡ ਰਿਹਾ ਕਿ ਪਤਾ ਨਹੀਂ ਰਾਤ ਨੂੰ ਸੌਂਦੇ ਕਿੱਥੇ ਨੇ ਤੇ ਸਵੇਰੇ ਉੱਠਦੇ ਕਿੱਥੇ ਨੇ। ਔਰ ਭਗਵੰਤ ਮਾਨ ਨੇ ਸਭ ਤੋਂ ਜ਼ਿਆਦਾ ਡਿਫੈਕਸ਼ਨਸ ਪ੍ਰਮੋਟ ਕੇਜਰੀਵਾਲ ਉਹਨਾਂ ਨੇ ਕੀਤੇ, ਜਿਹੜੇ ਕਹਿੰਦੇ ਸੀ ਅਸੀਂ ਇੱਕ ਸਾਫ਼ ਸੁਥਰੀ ਤੇ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂਗੇ। ਇਹ ਰੋਜ਼ ਦਿਹਾੜੀ ਪੋਚਿੰਗ ਕਰ ਰਹੇ ਨੇ। ਇਹਨਾਂ ਦੇ ਪਾਰਲੀਮੈਂਟ ਵਿੱਚ ਤਿੰਨ ਤਿਤਲੀਆਂ ਨੇ ਹੁਣ। ਜਿਹੜੀ ਜਲੰਧਰ ਵਾਲਾ ਰਿੰਕੂ ਪਹਿਲਾਂ ਪੱਟ ਕੇ ਲੈ ਕੇ ਆਏ ਸੀ ਕਾਂਗਰਸ ਤੋਂ, ਉਹ ਤਾਂ ਚਲੇਗਾ ਕਮਲ ਦੇ ਫੁੱਲ ਤੇ। ਅਕਾਲੀਆਂ ਦੀ ਤਿਤਲੀ ਲੈਂਦੀ, ਦੋ ਕਾਂਗਰਸ ਦੀ ਤਿਤਲੀਆਂ ਲੈ ਆਇਆ। ਜਿਹੜੀ ਪਾਰਟੀ ਕੋਲ 13 ਬੰਦੇ ਹੈ ਨਹੀਂ ਆਪਣੀ ਪਾਰਟੀ ਦੇ ਤਿਆਰ ਕਰਨ ਵਾਸਤੇ, 2014 ਤੋਂ ਚੱਲੀ ਪਾਰਟੀ, 10 ਸਾਲ 'ਚ ਜਿਹੜੇ ਵਿਅਕਤੀਆਂ ਕੋਲ ਪਾਰਲੀਮੈਂਟ ਦੇ 13 ਬੰਦੇ ਨਹੀਂ ਗਏ, What else do you expect from such a party? How can they win 13 seats if they do not have 13 capable candidates?
ਗੱਲ ਨਿਕਲ ਕੇ ਆ ਰਹੀ ਹੈ, ਕਹਿੰਦੇ ਇਹ ਸਮਝੌਤਾ ਹੋਇਆ ਵੀ ਦਲਵੀਰ ਗੋਲਡੀ ਇੱਥੋਂ ਮੀਤ ਹੇਅਰ ਨੂੰ ਜਿਤਾਉਣਗੇ ਤੇ ਬਰਨਾਲਾ ਤੋਂ ਫਿਰ ਅੱਗੇ ਜਿਮਨੀ ਚੋਣਾਂ ਦੀ ਉਹਨਾਂ ਨੂੰ ਦੇਖੋ।
ਮੈਂ ਹਲੇ ਇਸ ਤੇ ਕੋਈ ਟਿੱਪਣੀ ਨਹੀਂ ਕਰਦਾ ਜਦ ਤੱਕ ਮੇਰੇ ਕੋਲ ਕੋਈ ਪ੍ਰੋਪਰ ਠੋਸ ਇਨਪੁਟ ਨਹੀਂ ਆਉਂਦੇ। ਜਦੋਂ ਆਵੇਗੀ, ਤੁਹਾਨੂੰ ਪ੍ਰੋਪਰ ਬਣਦਾ ਜੋ ਸਹੀ ਰਿਐਕਸ਼ਨ ਹੋਊਗਾ, ਮੈਂ ਦਊਂਗਾ ਜ਼ਰੂਰ।
ਠੀਕ ਹੈ।
ਧੰਨਵਾਦ ਜੀ।